ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤਿੰਨ ਵੜਾ ਦਿਖਾਵਾਂਗੇ ਜਿੰਦ ਜਾਨ ਵਾਲੀਆਂ, ਤੇ ਜਿਵੇਂ ਦੁੱਧ ਦੇ ਉੱਤੇ ਕੜੇ ਹੋਏ ਦੁੱਧ ਤੇ ਕਰੀਮ ਆਉਂਦੀ ਆ, ਮਲਾਈ ਆਈ ਹੁੰਦੀ ਆ, ਉਸ ਤਰ੍ਹਾਂ ਦੀਆਂ ਮੋਟੀਆਂ ਨਰੋਈਆਂ ਚੰਗੀਆਂ ਸਮੀਆਂ ਪਲੀਆਂ ਵੜਾ ਦਿਖਾਉਣੀਆਂ ਆਪਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਸੌ ਅਠਾਹਠ।
ਹਾਂਜੀ
ਤਿੰਨ ਵੜਾ ਦਿਖਾਵਾਂਗੇ ਤੇ ਲਿਆਂਦੇ ਫਿਰ ਮੁੱਛ ਦੇ ਵਾਲ ਹੀ ਪੱਟ ਕੇ ਅੱਜ ਜਿੰਦ ਜਾਨ ਵਾਲੀਆਂ।
ਹਾਂਜੀ ਹਾਂ, ਹੈ ਨਹੀਂ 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 ਆਈ ਤਿੰਨੇ,
ਫਿਰ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਆ, ਇਹਨੂੰ ਆਪਾਂ ਜਰਸੀ ਕਹਿ ਲਈਏ, ਗਰਲੈਂਡੋ ਕਹਿ ਲਈਏ, ਕ੍ਰਾਸ ਕਹਿ ਲਈਏ, ਸਾਰਾ ਕੁਝ ਹੀ ਆ।
ਸਾਰਾ ਕੁਝ ਹੀ ਆ,
ਸੋ ਜਿਵੇਂ ਕਹਿੰਦੇ ਤਾਂ ਖੱਦਰ ਦਾ ਆਪਣੇ ਕੋਲ ਕੁੜਤਾ ਪਜਾਮਾ ਵੀ ਜਿਹੜਾ ਮਰਜ਼ੀ ਪਾਈ ਚੱਲੇ, ਗਰਮੀ 'ਚ ਪਾ ਲਓ, ਸਿਆਲ 'ਚ ਪਾ ਲਓ, ਉਹ ਚੀਜ਼ ਆ ਹਨਾ, ਜਾਇਜ਼ ਗੱਲ ਆ।
ਗੁਣਾਂ ਦੀ ਗੁਠਲੀ ਹੋਈ ਆ।
ਤੇ ਇਹ ਸੂਆ ਬਾਈ ਜੀ ਕਿਹੜਾ ਸੂੰਦੀ ਆ?
ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ ਸੂੰਦੀ ਆ, ਤੇ ਪਲੀ ਪੁੜੀ ਵੀ ਤਾਂ ਆਂਤੀ ਕੋਈ ਆ ਨਾ, ਚੰਗੇ ਠਰਕੀ ਬੰਦੇ ਤੋਂ ਹੀ ਲੱਗਦੀ ਆ।
ਹਾਂਜੀ ਹਾਂ,
ਤੇ ਦਿਨ ਕਹਿ ਲੈਂਦੀ ਆ ਸੂਣ ਦੇ ਇਹ?
ਦਿਨ ਲੈ ਜੂ ਜੀ ਹਜੇ ਦੋ ਚਾਰ ਦਿਨ।
ਦੋ ਚਾਰ ਦਿਨ ਸੂਣ ਚ ਬਾਕੀ। ਤੇ ਪਿਛਲੇ ਸੂਏ ਦਾ ਮਾਲਕ ਨੇ ਆਪਾਂ ਨੂੰ ਦੁੱਧ ਦੱਸਿਆ, ਉਹ ਕਿੰਨਾ ਕੁ ਦੱਸਿਆ ਇਹਦਾ?
ਹਾਂਜੀ, ਪਿਛਲੇ ਸੂਏ ਪੱਚੀ ਕਿਲੋ ਦੁੱਧ ਦਿੱਤਾ ਜੀ ਇਹਨੇ,
ਪੱਚੀ ਕਿਲੋ। ਐਤਕੀ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਐਤਕੀ ਦੇ ਦੂ ਅਠਾਈ ਉਨੱਤੀ ਕਿਲੋ ਦੁੱਧ।
ਅਠਾਈ ਉਨੱਤੀ ਕਿਲੋ।
ਆਰਡਰ ਦੇਖ ਲਓ ਜੀ, ਹਜੇ ਬਾਲਟੇ ਨਾਲ ਕਿੰਨਾ ਆਰਡਰ ਮੂਹਰੇ ਮਗਰ ਦਾ, ਬਾਲਟੇ ਨਾਲ ਹਜੇ ਦੇਖ ਲਓ ਕਿੰਨੀ ਆ।
ਠੀਕ ਹੈ। ਸੋ ਹਲੇ ਹਵਾਨਾ ਐ ਲੱਗਦਾ ਜਿਵੇਂ ਜਿਵੇਂ ਝੋ ਜਿਵੇਂ ਝੋਲੇ 'ਚ ਪੰਪ ਪਾਇਆ ਹਲਦੀ ਦਾ ਹੁੰਦਾ ਹਨਾ, ਹਲੇ ਵੀ ਐਂ ਦਿਖਾਈ ਦਿੰਦਾ ਹੈਗਾ।
ਜਦੋਂ ਮੈਂ ਆ ਗਈ ਗਿੱਠ ਹੋਰ ਬਾਹਰ ਨੂੰ ਆਜੂ, ਪੌੜੀ ਲਾ ਕੇ ਚੜਨ ਵਾਲਾ ਕੰਮ ਹੋ ਜੂ।
ਤੇ ਥੋੜੀ ਥੋੜੀ ਸਵੈਲਿੰਗ ਪਾਉਣ ਲੱਗ ਗਈ ਹਨਾ।
ਹਾਂਜੀ ਹਾਂ,
ਤੇ ਐਤਕੀ ਫਿਰ ਜੱਟ ਸੌਦਾ ਆਪਾਂ ਕਹਿੰਦੇ ਅਠਾਈ ਤੀਹ ਕਿਲੋ ਪੱਚੀ ਕਿਲੋ ਮੰਨ ਕੇ ਬੰਦਾ ਪੈਸੇ ਲਾ ਲੇ,
ਪੱਚੀ ਤੋਂ ਬਾਹਰ ਬਾਹਰ ਜਾਊ ਜੀ, ਜਿੱਥੇ ਤਿਆਰ ਹੋ ਗਿਆ ਲੇਵਾ ਗਿੱਠ ਬਾਰੇ ਹੋਊ।
ਪਰ ਮੇਰੇ ਹਿਸਾਬ ਨਾਲ ਦੋ ਫੈਟ ਵਾਲਾ।
ਹਾਂਜੀ ਹਾਂ, ਦੇਖ ਕਿੱਥੇ ਆਉਂਦਾ ਢਿੱਲੋਂ ਲੇਵਾ।
ਥਣਾ ਥੁਣਾ ਦੀ ਚਾਰਾਂ ਦੀ ਓਕੇ ਆ,
ਹਾਂ ਦੇਖ, ਠੰਡੀ ਸੀਲ ਆ,
ਤੇ ਥਣਾ ਦੀ ਓਕੇ ਆ ਜਮਾ।
ਇੱਕ ਨੰਬਰ ਹੀ ਸੁਣਾ।
ਸੋ ਥਣਾ ਦੀ ਓਕੇ ਆ, ਥੋੜੇ ਥੋੜੇ ਭਲਾ ਪਾਉਣ ਲੱਗ ਗਈ ਤੇ ਜਿੰਦ ਜਾਨ ਸਾਫ ਸੁਥਰੀ। ਤੇ ਇਹਦੇ ਫਿਰ ਆਪਾਂ ਪੈਸੇ ਕਿੰਨੇ ਲੈਣੇ ਆ?
ਪੈਸੇ ਹੀ ਫੋਨ ਤੇ ਕਰਾਂਗੇ, ਮੁੱਲ ਜਾਇਜ਼।
ਇਹਦਾ ਲੱਖ ਦਾ ਨਹੀਂ ਮੰਗਦਾ ਤੂੰ?
ਨਹੀਂ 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 ਨਹੀਂ, ਅੰਦਰ ਹੀ ਆ, ਹਵਾ ਅੰਦਰ ਕਰ।
ਲੱਖੋਂ ਅੰਦਰ ਹੀ ਹੋ, ਬਾਬਾ ਅੰਦਰ ਹੋ। ਠੀਕ ਹੈ, ਤੋਰੋ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਪੂਰਾ ਸਾਫ ਸੁਥਰਾ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਅੱਗੇ ਪਿੱਛੇ ਦਾ ਹਵਾਨਾ, ਜਿੰਦ ਜਾਨ ਤੇ ਚਾਪੜ ਵਰਗੀ ਬੈੜ ਪਈ ਆ ਜਮਾ। ਕਿਆ ਬਾਤ ਆ, ਮਨ ਖੁਸ਼ ਹੁੰਦਾ ਦੇਖ ਕੇ ਬੈੜ ਨੂੰ। ਤੇ ਜਿਹੜੇ ਵੀਰ ਨੇ ਸਾਂਭੀ ਆ ਮੇਰੇ ਵੱਲੋਂ ਉਹਨੂੰ ਇੱਕ ਸੌ ਦੋ ਨੰਬਰ ਆ ਜਾਵਾਂ, ਇੰਨੀ ਸਾਫ ਸੁਥਰੀ ਵੀਰ ਨੇ ਸਾਂਭੀ ਆ। ਤੇ ਜਿੰਦ ਜਾਨ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਚੀਜ਼ ਦੇ ਅਕੋਰਡਿੰਗ ਹੋਊਗਾ। ਮੂੰਹ ਜਰਸੀ ਵਾਲਾ, ਮਗਰੋਂ ਗਰਲੈਂਡੋ, ਸਾਰਾ ਕੁਝ ਮੇਲ ਇਹਦੇ ਵਿੱਚ ਆ ਜਾਵਾਂ। ਇਹਨੇ ਦੁੱਧ ਦੇਣਾ ਤੇ ਦੇਣਾ ਵੀਰੇ ਫੈਟ ਵਾਲਾ ਹਨਾ।
ਹਾਂਜੀ ਹਾਂ,
ਤੇ ਰੇਟ ਹੁਣ ਪੈਸੇ ਨਾ ਬਾਹਲੇ ਮੰਗ ਲਈ ਕਿਤੇ ਤੂੰ, ਚੀਜ਼ ਤੇਰੀ ਵਧੀਆ
ਪੈਸੇ ਜਾਇਜ਼ ਬਣਾ, ਜਿੱਦੇ ਤਿਆਰ ਹੋ ਗਈ ਢਿੱਲੋਂ ਕਹਿੰਦੇ ਹੁੰਦਾ ਜਿਵੇਂ ਪਰਦਾ ਪਾ ਕੇ ਰੱਖਣਾ ਉਹ ਚੀਜ਼ ਆ ਵੀ ਉਹਨਾਂ ਰੱਖੋ ਵੀ ਨਜ਼ਰ ਨਾ ਲੱਗ ਜੇ ਕਿਤੇ।
ਜੈ ਜੈ ਕਰ ਲਾ। ਸੋ ਗੱਲ ਆ, ਤੇ ਪੱਲਾ ਕਰ ਲਾ ਕਿਤੇ ਨਜ਼ਰ ਨਾ ਇਹਨੂੰ ਲੱਗ ਜਾਵੇ, ਉਹ ਗੱਲ ਆ ਸਾਫ ਸੁਥਰੀ।
ਹਾਂ ਹਾਂ,
ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਗੱਲਾਂ ਜਿੰਨੀਆਂ ਕਰ ਲਈ ਹੱਥਾਂ ਤੱਕ ਹਨੇਰਾ ਹੋ ਜੂ ਮੈਨੂੰ ਲੱਗਦਾ, ਪਰ ਚੀਜ਼ ਕੁੱਲ ਮਿਲਾ ਕੇ ਦੇਖੀਏ ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਚੀਜ਼ ਪੂਰੀ ਚੰਗੀ ਆ। ਸੋ ਦੇਖੋ ਮਿਲਕ ਵੇਨ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਪਈ ਆ, ਪੂਰੀ ਸਾਫ ਸੁਥਰੀ, ਗੁਣਾਂ ਦੀ ਗੁਥਲੀ। ਚੌਵੀ ਪੱਚੀ ਮੰਨ ਕੇ ਲੈ ਲਿਓ, ਪਰ ਦੇ ਦੂ ਵੱਧ ਇਹ।
ਦੇਊ ਫੈਂਟ ਵਾਲਾ।
ਠੀਕ ਹੈ, ਅੱਗੇ ਦੋ ਨੰਬਰ ਤੇ ਜਿਹੜੀ ਦੇਖੀ ਜਾਂਦੇ ਆਪਾਂ, ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਵੀ ਦੂਜਾ ਸੂਆ ਸੂੰਦੀ ਜੀ, ਐਚ ਐਫ ਬੈੜ ਹੈ।
ਦੂਜਾ ਸੂਆ ਐਚ ਐਫ। ਦਿਨ ਕਹਿ ਕੇ ਲੈਂਦੀ ਆ?
ਦਿਨ ਲੈ ਜੂ ਜੀ ਹਫਤਾ ਜੀ।
ਇੱਕ ਹਫਤਾ ਸੂਣ ਚ ਬਾਕੀ ਪਿਆ। ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਇਹਦਾ ਜੀ ਪਲੂਣ ਦਾ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ।
ਪਲੂਣ ਦਾ ਬਾਈ ਤੇਈ ਕਿਲੋ।
ਹਾਂਜੀ ਹਾਂ,
ਤੇ ਐਤਕੀ ਕਿੰਨਾ ਦੁੱਧ ਮੰਨੀਏ ਇਹਦਾ ਆਪਾਂ?
ਐਤਕੀ ਦੇ ਦੂ ਪੱਚੀ ਕਿਲੋ ਦੁੱਧ ਜੀ।
ਪੱਚੀ ਕਿਲੋ ਦੁੱਧ। ਭਾਵ ਯਾਰ ਇਹਦਾ ਕੀ ਰਹੂ?
ਲੇਵੇ ਦਾ ਭਾਵ ਯਾਰ ਜਾਇਜ਼ ਹੋਊ, ਫੋਨ ਤੇ ਕਰਾਂਗੇ।
ਠੀਕ ਹੈ, ਹਫਤਾ ਸੂਣ ਚ ਲੈਂਦੀ ਪਈ ਆ।
ਠੰਡੀ ਸੀ ਦਾ ਕੋਈ ਅੰਤ ਨਹੀਂ ਹੈਗਾ।
ਠੰਡੀ ਸੀਲ ਦਾ ਕੋਈ ਅੰਤਰੀ ਤੋਰੋ ਬਾਹਰ।
ਦੂਜਾ ਜੈਨੂਅਨ
ਸੋ ਦੂਜੇ ਨੰਬਰ ਤੇ ਜੈਨੂਅਨ ਦੂਜਾ ਸੂਆ ਸੂੰਦੀ ਪਈ ਆ, ਥਣ ਦੇ ਵੀ ਸਾਫ ਸੁਥਰੀ ਆ, ਜਿਵੇਂ ਰੂਹ ਅਫ ਪਾਇਆ ਹੁੰਦਾ ਨਾ ਦੁੱਧ ਦੇ ਵਿੱਚ ਜਮਾ, ਕਿਆ ਬਾਤ ਆ, ਪਿੰਕ ਪਿੰਕ ਹਵਾਨਾ ਲਾਲੀਆਂ ਮਾਰਦਾ ਜਮਾ, ਕਿਆ ਬਾਤ ਆ, ਕੱਲੀ ਕੱਚੀ ਕੱਚੀ ਆ ਵੀਰੇ ਹਨਾ।
ਕੱਚੀ ਕੱਚੀ ਹੈ, ਦੁੱਧ ਪੱਚੀ ਕਿਲੋ ਦੇ ਦੂ ਜੀ ਖੁੱਲਾ।
ਜਾਇਜ਼ ਗੱਲ ਆ, ਚੌਵੀ ਮੰਨ ਕੇ ਲੈ ਲੈ ਚਾਹੇ ਬੰਦਾ, ਹਜੇ ਤਾਂ ਕੱਚੀ ਕੱਚੀ ਆ, ਜਿਵੇਂ ਕਹਿੰਦੇ ਸਿੱਬਿਓ ਸੱਪ ਬਣ ਗਈ ਖਾ ਕੇ ਮਾਲ ਪਰਾਇਆ, ਉਹ ਚੀਜ਼ ਬਣਨਾ।
ਮੂਹਰੇ ਮਗਰ ਦਾ ਲੇਵਾ ਬਲਟਲਾਂ ਬਹੁਤ ਪਈਆਂ ਨੇ ਜੀ।
ਹਲੇ ਕੱਲੀ ਕੱਚੀ ਆ, ਹਲੇ ਸਮਝ ਜਾ ਆਪਾਂ ਨੂੰ ਸੱਤਰ ਤੋਂ ਪਝੱਤਰ ਪਰਸੈਂਟ ਆਊ, ਪਰ ਜਿੱਦੇ ਤਿਆਰ ਹੋ ਗਈ ਇਹਦਾ ਲੇਵਾ ਫਿੱਟ ਫਾਟ ਆ, ਫਿਟਿੰਗ ਵਾਲਾ ਲੇਵਾ ਰੱਖਣਾ। ਜਦੋਂ ਫਿਟਿੰਗ ਵਾਲਾ ਪਸ਼ੂ ਲੈਂਦੇ ਆ, ਉਹ 'ਚ ਮਸਟੈਟਿਕ ਆਪਾਂ ਨੂੰ ਲੋੜ ਨਹੀਂ ਪੈਂਦੀ। ਡਾਕਟਰ ਦਾ ਨੰਬਰ ਭਾਵੇਂ ਡਿਲੀਟ ਕਰਕੇ ਰੱਖ ਲਿਓ ਤੇ ਸਹੀ ਸਲਾਮਤ ਚੱਲਦੀ ਰਹਿੰਦੀ ਦੁੱਧ ਦੀ। ਸੋ ਦੇਖੋ ਜਿੰਦ ਜਾਨ ਬਹੁਤ ਆ। ਸੋ ਬਲ ਢਿੱਲਾ ਦੇਖੋ ਕਾਫੀ ਪਈਆਂ, ਹਲੇ ਦਿਨ ਮਿਲਣਾ ਮੇਰੇ ਬਾਬਾ ਲੈ ਜੂ ਹਨਾ।
ਦਿਨ ਲੈ ਜੂ ਜੀ ਹਫਤਾ।
ਠੀਕ ਹੈ, ਅੱਗੇ ਤੀਜੇ ਨੰਬਰ ਤੇ ਆਪਾਂ ਫੇਰ ਦੇਖੀ ਜਾਂਦੇ, ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਹਨਾ।
ਬਾਕੀ
ਤੇ ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਜੀ, ਰੇਲ ਗੱਡੀ ਦਾ ਜਿਵੇਂ ਕਹਿੰਦਾ ਇੰਜਨ ਵਰਗੀ ਵਹਿੜ ਆ।
ਜਾਇਜ਼ ਗੱਲ ਆ ਜਮਾ, ਜੇ ਰੇਲ ਦਾ ਇੰਜਨ ਲੰਘਦਾ ਲੀਹ ਤੇ ਪੂਰੇ ਫਾੜਕਾ ਲੱਗ ਜਾਂਦਾ ਹੁੰਦਾ, ਆਪਾਂ ਨੂੰ ਰੋਕ ਕੇ ਦੇਖਣੀ ਪੈਂਦੀ ਆ ਮਜਬੂਰੀ ਦੇ ਵਿੱਚ। ਉਹ ਵੈੜ ਆ ਵੀ ਜਿਹੜਾ ਰਿਸ਼ਤੇਦਾਰ ਆ ਗਿਆ ਉਹ ਮੱਲੋ ਮੱਲੀ ਤੁਹਾਡੇ ਘਰੇ ਵੈੜ ਲਈ ਝਾਕੂ, ਰਾਜੀ ਸਾਫ ਸੁਥਰੀ, ਇੰਨੀ ਚੰਗੀ ਵੈੜ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ।
ਬਾਕੀ ਥਣ ਦੇਖੋ ਕਿੰਨਾ ਸਾਈਜ਼ ਵਧੀਆ ਲੱਗਿਆ, ਕਾਲੇ ਰੰਗ ਦਾ ਥਣ ਪੂਰਾ ਟੌਪ ਦਾ।
ਸੋ ਦੇਖੋ ਹੱਥੀ ਚਵਾਈ ਵਾਲਾ ਥਣ ਹਨਾ।
ਹਾਂ,
ਤੇ ਬਾਈ ਜੀ ਦਿਨ ਕਹਿ ਲਈ ਜੇ ਸੂਣ ਦੇ ਇਹ?
ਦਿਨ ਇਹ ਵੀ ਹਫਤਾ ਲਈ ਜੀ, ਇੱਕ ਹਫਤਾ।
ਇੱਕ ਹਫ਼ਤਾ ਬਾਕੀ ਪਿਆ। ਤੇ ਫਿਰ ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ ਬੰਦਾ?
ਇਹਦਾ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਜੀ ਪਲੂਣ ਦਾ।
ਅਠਾਈ ਕਿਲੋ ਦਾ ਮਾਲਕ ਨੇ ਕਹਿਤਾ, ਪਰ ਆਪਾਂ ਮੰਨ ਕੇ ਚੱਲੇ ਛੱਬੀ ਮੰਨ ਕੇ ਪੈਸੇ ਲਾ ਲੇ ਬੰਦਾ।
ਹਾਂਜੀ, ਮੇਰੇ ਹਿਸਾਬ ਨਾਲ
ਰੁੱਤ ਗਰਮੀ ਦੀ, ਖਾਲਿਆਂ 'ਚ ਪਾਣੀ ਸੁੱਕੀ ਜਾਂਦੇ ਆ ਭਾਈ।
ਤੀਹ ਤੋਂ ਪਲੱਸ ਚੱਲਣੀ ਚਾਹੀਦੀ ਜੀ ਬੈਠ ਨੂੰ, ਕੋਈ ਮਾਇਨੇ ਨਹੀਂ ਰੱਖਦਾ ਤੀਹ ਕਿਲੋ ਜਿੰਨੇ ਚਾਪੜ ਵਰਗੀ ਪਈ ਆ।
ਠੀਕ ਹੈ, ਪਰ ਜਿਵੇਂ ਹੁਣ ਇਹ ਖੜੀ ਆ ਪਹਾੜੇ ਪੂਰੇ ਚੱਲਦੇ, ਇੱਥੇ ਜਮਾ ਨਹੀਂ ਸਹਿਕਦੀ, ਤੇ ਸਹੀ ਮੌਸਮ ਵਾਲਾ ਹੋਇਆ ਬੰਦਾ ਜਿੰਨਾ ਮਰਜ਼ੀ ਦੁੱਧ ਲੈ ਲੇ ਤੋਂ ਹਨਾ।
ਹਾਂ
ਠੀਕ ਹੈ,
ਹਾਂਜੀ, ਇਹਦਾ ਬੰਦੇ ਦੇ ਆਪਦੀ ਕਪੈਸਿਟੀ ਚਾਹੀਦੀ ਆ ਵੀ ਕਿੰਨਾ ਕਢਾਉਣਾ ਇਹ ਤੋਂ।
ਜੈ ਜਾਇਜ਼ ਗੱਲ ਆ। ਸੋ ਸਫਾਈ ਦਾ ਮੁੱਲ ਹੁੰਦਾ ਥੱਲੇ। ਤੇ ਦਿਨ ਬਾਈ ਜੀ ਕਿਆ ਕੱਢਦੀ ਆ ਇਹ?
ਨਾੜਾਂ ਦੇਖੋ ਢਿੱਲੋਂ, ਜਿਵੇਂ ਕਹਿੰਦੇ ਆ ਮੋਟੀਆਂ ਦੇਖੋ ਕਿੰਨੀਆਂ ਨਾੜਾਂ ਨੇ ਥੱਲੇ ਦੁੱਧ ਵਾਲੀਆਂ।
ਠੀਕ ਹੈ, ਦਿਨ ਦਿਨ ਕਿੰਨੇ ਲੈਂਦੀ ਹੈ ਜੀ?
ਮਿਲਕ ਵੇਨ ਚੈੱਕ ਕਰੋ ਜੀ, ਆ ਦੇਖੋ।
ਠੀਕ ਹੈ, ਮਿਲਕ ਵੇਨ ਤਾਂ ਚੰਗੀ ਹੈ ਪੂਰੀ। ਕੱਚੀ ਕਿੰਨੇ ਕੁ ਦਿਨਾਂ ਦੀ ਇਹ?
ਹਫਤਾ ਲਊਗੀ ਜੀ ਇਹ ਵੀ।
ਹਫਤਾ ਕੱਚੀ ਆ। ਨਾੜਾਂ ਦੇਖੀਏ ਦੂਜੇ ਪਾਸੇ ਵੀ, ਓ ਮਾਈ ਗੋਡ, ਪੂਰੀ ਸਾਫ ਸੁਥਰੀਆਂ ਜਮਾ। ਆਹ ਚੀਜ਼ਾਂ ਦੇਖੋ, ਇਹਨਾਂ ਨੇ ਦੁੱਧ ਕਢਾਉਣਾ ਕਰਮ ਵਾਲੀਆਂ ਨੇ। ਸੇ ਦੇਖੋ ਜਮਾ ਕਿਆ ਬਾਤ ਆ, ਸਾਫ ਸੁਥਰੀ ਜਮਾ, ਰੇਲ ਦੀ ਲੀਹ ਕੋ ਸਿੱਧੀ ਪਈ ਆ ਜਮਾ ਹਨਾ।
ਸਿੱਧੀ ਸੁੱਧੀ ਦੇਖੋ ਕਿੰਨੀ ਆ। ਹਾਂ,
ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਸੋ ਪਸ਼ੂ ਜਿੰਦ ਜਾਨ ਵਾਲਾ ਹੋਵੇ, ਸਾਫ ਸੁਥਰਾ, ਜਿਵੇਂ ਇਦਾਂ ਦੀ ਬੈਠਦੀ ਆਪਾਂ ਕਹੀ ਵੀ ਜੇਰ ਨਹੀਂ ਪਈ, ਇਹਨਾਂ ਦੇ ਭੱਜ ਕੇ ਪੈਂਦੀ ਆ ਹਨਾ। ਵਜਨ ਹੋਣਾ ਚਾਹੀਦਾ।
ਪੈਂਦੀ ਜਾਣ ਵਾਲੀ ਗਾਂ ਦਾ ਜੇਰ ਨਹੀਂ ਪੈਂਦੀ, ਫੇਰ ਨਹੀਂ ਕਿਸੇ ਦੇ ਪੈਂਦੀ ਜੀ।
ਜਾਇਜ਼ ਗੱਲ ਆ, ਜਦੋਂ ਪਸ਼ੂ ਦੇ ਵਿੱਚ ਵਜਨ ਆ ਜਮਾ ਸਾਫ ਸੁਥਰਾ ਹਨਾ, ਸਾਂਭੀ ਪਲੀ ਵੀ ਆ, ਉਹਨੂੰ ਕਾਰਗਿਲ ਵਗੈਰਾ ਚੰਗੀ ਮਹੀਨਾ ਪਹਿਲਾਂ ਸਾਂਭੀ ਵੀ ਆ, ਤਾਂ ਉਹ ਆਟੋਮੈਟਿਕ ਹੀ ਜੇਰ ਪੈ ਜਾਣੀ ਹੁੰਦੀ ਆ ਪਸ਼ੂ। ਜੀ ਆਪਾਂ ਲਿੱਸਾ ਪਸ਼ੂ ਲੈ ਲੈਣੇ ਆ, ਜਿਵੇਂ ਕਹਿੰਦੇ ਸਸਤਾ ਰੋਵੇ ਬਾਰ-ਬਾਰ ਤੇ ਮਹਿੰਗਾ ਰੋਵੇ ਇੱਕ ਵਾਰ।
ਦੇਖੋ ਭਲਵਾਨਾਂ ਵਾਲੀ ਤੋਰ ਆ, ਜਿਵੇਂ ਕਹਿੰਦੇ ਐ ਤੁਰਦੀ ਆ ਨਾਸਾਂ ਪੈਰ।
ਜਾਇਜ਼ ਗੱਲ ਆ ਜਮਾ, ਜਿਵੇਂ ਮੱਲ ਜਾਂਦਾ ਹੁੰਦਾ ਗਰਾਊਂਡ ਦੇ ਵਿੱਚ।
ਹਾਂ,
ਫਿਰ ਇਹਦਾ ਕੀ ਭਾਅ ਯਾਰ, ਲੱਖ ਦੇ ਲਵੇ ਲਾਉਣੇ ਹੋ?
ਨਹੀਂ, ਅੰਦਰ ਹੀ ਦੇ ਦਾਂਗੇ ਇਹ ਵੀ ਲੱਖ ਤੋਂ।
ਇਹ ਵੀ ਲੱਖ ਤੋਂ ਅੰਦਰ ਹੀ, ਸਾਰੇ ਲੱਖ ਤੋਂ ਅੰਦਰ ਆ ਹਨਾ। ਤੇ ਲੈ ਫਿਰ ਮੁੱਛ ਦੇ ਵਾਲ ਜੀ ਪੱਟ ਪੱਟਾ ਚ।
ਗਾਵਾਂ ਚੰਗੀਆਂ ਨੇ, ਭਾਅ ਵਰਤਦੇ ਨੇ ਆਪਣੇ ਕੋਲ।
ਸੋ ਭਾ ਛੋਟੇ, ਘੱਟ ਖਰਚੋ ਤੇ ਵੱਧ ਕਮਾਓ, ਉਹ ਗੱਲ ਆ। ਤੇ ਚੀਜ਼ਾਂ ਚੰਗੀਆਂ ਸਾਫ ਸੁਥਰੀਆਂ, ਦੇਖੋ ਗੁਣਾਂ ਦੀ ਕੁਛ ਨਹੀਂ ਹੈ।
ਰੰਗ ਪ੍ਰਿੰਟ ਦੇਖੋ ਕਿੰਨਾ ਚੰਗਾ,
ਜਮਾ ਜਾਇਜ਼ ਗੱਲ ਆ, ਜਮਾ
ਦਬਣ ਦੁਬਣ ਵਾਲਾ ਕੰਮ ਨਹੀਂ ਹੈਗਾ ਵੀ ਗਰਮੀ ਚ ਦਬ ਜੂ। ਉਹ ਵਜਨ ਵਜੂਦ ਦੇਖੋ, ਜਾਨ ਕਿੰਨੀਆਂ।
ਨਹੀਂ ਦਬਦੀ ਹਨਾ। ਸੋ ਇਹਦਾ ਬਾਈ ਕਹਿੰਦਾ ਮੂਸੇ ਵਾਲੇ ਦੇ ਗਾਣੇ ਨੂੰ ਦੁੱਧ ਕੱਢੂ ਜਮਾ, ਦਬਦੀ ਦੂਦੀ ਨਹੀਂ ਇਹ।
ਹਾਂ,
ਤੇ ਭਲੀ ਵੀ ਬਹੁਤ ਜ਼ਿਆਦਾ, ਮਨ ਖੁਸ਼ ਕਰਦੇ ਸੌ ਲੱਗੇ ਵੀਰ ਦੇ ਪਸ਼ੂ।
ਚੌੜਾ ਲੇਵਾ ਥੱਲੋਂ ਆ, ਕਹਿੰਦੇ ਜਿੰਨੀ ਪੀੜ੍ਹੀ ਚੌੜੀ ਹੁੰਦੀ ਐ ਲੋਟ ਚੌੜਾਈ ਵਾਲਾ ਲੇਵਾ।
ਜਾਇਜ਼ ਗੱਲ ਆ। ਸੋ ਤਿੰਨ ਨਗ ਦਿਖਾਤੇ, ਤਿੰਨੇ ਸਾਫ ਸੁਥਰੇ। ਪਹਿਲਾ ਤੇ ਤੀਜਾ ਨੰਬਰ ਦਾ ਮੇਰੇ ਮਨ ਨੂੰ ਪੂਰੇ ਖਿੱਚੇ ਆ। ਪਿੰਡ ਧੌਲਾ, ਅਠਾਨਵੇਂ ਸੌਰੀ ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਸੌ ਅਠਾਹਠ। ਵੀਡੀਓ ਦੇਖ ਲਈ ਸਭ।